ਮਹੀਨੇ ਪਹਿਲਾਂ ਜੋ Sunita Williams ਤੇ ਉਹਦਾ ਇੱਕ ਸਾਥੀ ਸਪੇਸ ਵਿੱਚ ਗਏ ਨੇ, ਇਹ ਰਸ਼ੀਅਨ ਜਹਾਜ਼ ਤੇ ਹੀ ਗਏ ਨੇ, ਉਸੇ ਸੋਯੂਜ਼ ਸਪੇਸਕ੍ਰਾਫਟ ਤੇ ਹੀ ਗਏ ਨੇ ਤੇ ਉਹ ਚੱਲਦਾ ਹੁੰਦਾ ਹੀਲੀਅਮ ਗੈਸ ਦੇ ਉੱਪਰ। ਤੇ ਉਹ ਜਦੋਂ ਉੱਥੇ ਪਹੁੰਚ ਗਏ, ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਜਹਾਜ਼ ਆ ਨਾ, ਉਹ ਨਾਲ ਹੀ ਲੱਗਿਆ ਰਹਿੰਦਾ, ਉਹਦੇ ਅਟੈਚ ਰਹਿੰਦਾ ਸਪੇਸ ਸਟੇਸ਼ਨ ਦੇ ਨਾਲ। ਬਟ ਉਹਨਾਂ ਨੂੰ ਫਿਰ ਉੱਥੇ ਪਤਾ ਲੱਗਦਾ ਹੌਲੀ ਹੌਲੀ ਕਿ ਉਹਦੇ ਵਿੱਚੋਂ ਗੈਸ ਲੀਕ ਹੋ ਰਹੀ ਆ। ਵੀ ਵਾਪਸ ਆਉਂਦੇ ਵੇਲੇ ਜਦੋਂ ਉਹ ਧਰਤੀ ਦੇ ਐਟਮੋਸਫੇਅਰ ਵਿੱਚ ਐਂਟਰ ਕਰਨਗੇ ਤਾਂ ਉੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਤਾਪ ਦਾ ਸਾਹਮਣਾ ਕਰਨਾ ਪੈਣਾ, ਬਹੁਤ ਜ਼ਿਆਦਾ ਗਰਮੀ, ਇੱਕ ਹਿਸਾਬ ਨਾਲ ਅੱਗ ਲੱਗ ਜਾਂਦੀ ਹੈ ਸਪੇਸ ਕਰਾਫਟ ਨੂੰ। ਤੇ ਜੇ ਉਸ ਵਕਤ ਕਿਤੇ ਮਾੜੀ ਮੋਟੀ ਵੀ ਲੀਕੇਜ ਹੁੰਦੀ ਹੋਈ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੋ ਜਾਣਾ, ਉਹ ਸਪੇਸ ਕਰਾਫਟ ਫਟ ਵੀ ਸਕਦਾ, ਜਿਵੇਂ ਕਿ ਕਲਪਨਾ ਚਾਵਲਾ ਨਾਲ ਹੋਇਆ ਸੀ। ਉਹਨਾਂ ਦਾ ਸਪੇਸ ਕਰਾਫਟ ਵੀ, ਸਪੇਸ ਸ਼ਟਲ, ਧਰਤੀ ਤੇ ਵਾਪਸ ਆਉਂਦੇ ਸਮੇਂ ਉਹਨੂੰ ਜਦੋਂ ਅੱਗ ਲੱਗੀ ਤਾਂ ਉੱਥੇ ਇੱਕ ਲੀਕੇਜ ਸੀ ਜਹਾਜ਼ ਦੇ ਵਿੱਚ, ਇੱਕ ਟਾਇਲ ਜੋ ਰਕਸ਼ਾ ਕਰਦੀ ਹੈ ਜਹਾਜ਼ ਦੀ, ਟਾਈਲਾਂ ਲੱਗੀਆਂ ਹੁੰਦੀਆਂ ਨੇ, ਉੱਥੋਂ ਇੱਕ ਟਾਇਲ ਟੁੱਟੀ ਹੋਈ ਸੀ। ਉਸ ਲੀਕੇਜ ਕਾਰਨ ਉਹ ਗਰਮੀ ਉਸ ਜਹਾਜ਼ ਦੇ ਅੰਦਰ ਚਲੀ ਗਈ ਅਤੇ ਜਹਾਜ਼ ਫਟ ਗਿਆ। ਸਪੇਸ ਸਟੇਸ਼ਨ ਬੇਸਿਕਲੀ ਇੱਕ ਬਹੁਤ ਵੱਡੀ ਮਸ਼ੀਨ ਹੈ, ਪਰ ਤੁਸੀਂ ਉਹਨੂੰ ਇੱਕ ਚੱਲਦਾ ਫਿਰਦਾ ਘਰ ਵੀ ਕਹਿ ਸਕਦੇ ਹੋ। ਅੰਤਰਿਕਸ਼ ਵਿੱਚ ਉੱਡ ਰਿਹਾ ਇੱਕ ਘਰ, ਬਹੁਤ ਵੱਡੀ ਮਸ਼ੀਨ ਆ ਉਹ। ਤੇ ਉੱਥੇ ਉਹਨਾਂ ਕੋਲ ਸਾਰਾ ਕੁਝ ਹੁੰਦਾ, ਖਾਣ ਪੀਣ ਨੂੰ ਹਰ ਚੀਜ਼ ਉੱਥੇ ਮੌਜੂਦ ਹੁੰਦੀ ਹੈ, ਧਰਤੀ ਤੋਂ ਭੇਜੀ ਜਾਂਦੀ ਹੈ। ਈਵਨ ਕਿ ਉਹਦੇ ਵਿੱਚ ਵੀ ਛੋਟੇ ਛੋਟੇ ਪੌਦੇ ਉਹ ਉਗਾਉਂਦੇ ਆ, ਤਾਂ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ। ਕਿ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਸੁਣ ਰਹੇ ਹੋਵੋਗੇ ਕਿ ਭਾਰਤੀ ਪੁਲਾੜ ਯਾਤਰੀ ਸੁਨੀਤਾ ਵਿਲੀਅਮ ਸਪੇਸ ਵਿੱਚ ਫਸ ਗਈ ਹੈ, ਅੰਤਰਿਕਸ਼ ਵਿੱਚ ਫਸ ਗਈ ਹੈ, ਪਰ ਤੁਹਾਨੂੰ ਕੋਈ ਪੂਰੀ ਜਾਣਕਾਰੀ ਨਹੀਂ ਦੇ ਰਿਹਾ ਹੋਣਾ ਕਿ ਗੱਲ ਕੀ ਹੈ, ਕਿੱਥੇ ਫਸ ਗਈ ਹੈ, ਕਿਉਂ ਫਸ ਗਈ ਹੈ, ਆਖਿਰ ਪੂਰਾ ਮਸਲਾ ਕੀ ਹੈ। ਅਸਲ ਦੇ ਵਿੱਚ ਜਿਹੜੇ ਦੱਸਣ ਵਾਲੇ ਨੇ ਚੈਨਲਾਂ ਵਾਲੇ, ਇਹਨਾਂ ਨੂੰ ਵੀ ਨਹੀਂ ਪਤਾ ਕਿ ਪੂਰਾ ਮਸਲਾ ਕੀ ਹੈ। ਬਸ ਜੋ ਰਿਪੋਰਟ ਉਧਰੋਂ ਆ ਜਾਂਦੀ ਹੈ ਉਹੀ ਤੁਹਾਨੂੰ ਮਾੜਾ ਮੋਟਾ ਵਿੱਚੋਂ ਦੱਸ ਦਿੰਦੇ ਆ। ਅਸਲ ਗਿਆਨ ਸਪੇਸ ਬਾਰੇ ਇਹਨਾਂ ਨੂੰ ਹੈ ਹੀ ਨਹੀਂ। ਤਾਂ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ ਕਿ ਅਸਲ ਮਸਲਾ ਆਖਿਰਕਾਰ ਹੈ ਕੀ। ਸੋ ਮੇਰਾ ਨਾਮ ਹੈ ਜੀ ਅਮਨ, ਤੁਸੀਂ ਦੇਖ ਰਹੇ ਹੋ ਡਾਰਕ ਸੱਚ ਟੀਵੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਸਲ ਦੇ ਵਿੱਚ ਪੁਲਾੜ ਯਾਤਰੀ ਸੁਨੀਤਾ ਵਿਲੀਅਮ ਗਈ ਹੋਈ ਹੈ ਸਪੇਸ ਸਟੇਸ਼ਨ ਤੇ, ਜੋ ਕਿ ਆਪਾਂ ਨੂੰ ਪਤਾ ਹੀ ਹੈ ਇੱਕ ਸਪੇਸ ਸਟੇਸ਼ਨ ਹੈ, ਧਰਤੀ ਦੇ ਇਰਦ ਗਿਰਦ ਚੱਕਰ ਕੱਟਦਾ ਹੈ ਤਿੰਨ ਸੌ ਚਾਰ ਸੌ ਕਿਲੋਮੀਟਰ ਉੱਪਰ। ਉੱਥੇ ਪੁਲਾੜ ਯਾਤਰੀ ਜਾਂਦੇ ਨੇ, ਤਿੰਨ ਚਾਰ ਮਹੀਨੇ ਉਹਦੇ ਵਿੱਚ ਰਹਿੰਦੇ ਨੇ, ਫਿਰ ਵਾਪਸ ਆ ਜਾਂਦੇ ਨੇ। ਕਈ ਦੇਸ਼ਾਂ ਦੇ ਪੁਲਾੜ ਯਾਤਰੀ ਉਹਦੇ ਵਿੱਚ ਜਾਂਦੇ ਨੇ। ਹੁਣ ਤੱਕ ਆਪਾਂ ਜਿੰਨੇ ਵੀ ਪੁਲਾੜ ਯਾਤਰੀਆਂ ਦਾ ਨਾਮ ਸੁਣਿਆ, ਉਹ ਸਾਰੇ ਸਪੇਸ ਸਟੇਸ਼ਨ 'ਚ ਹੀ ਜਾਂਦੇ ਨੇ, ਚਾਹੇ ਕਲਪਨਾ ਚਾਵਲਾ ਹੋਵੇ, ਚਾਹੇ ਸੁਨੀਤਾ ਵਿਲੀਅਮ ਹੋਵੇ, ਚਾਹੇ ਭਾਰਤ ਦਾ ਇੱਕ ਪਹਿਲਾ ਪੁਲਾੜ ਯਾਤਰੀ ਰਾਕੇਸ਼ ਸ਼ਰਮਾ ਹੋਵੇ, ਜਾਂ ਫਿਰ ਜਿਹੜੇ ਅੱਜ ਕੱਲ੍ਹ ਵੈਸੇ ਵੀ ਜਾਂਦੇ ਨੇ, ਉਹ ਸਾਰੇ ਸਪੇਸ ਸਟੇਸ਼ਨ ਹੀ ਜਾਂਦੇ ਨੇ।
ਸੋ ਉੱਥੇ ਇਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਰਹਿਣ ਲਈ, ਕਿਸੇ ਦਾ ਦੋ ਮਹੀਨੇ, ਕਿਸੇ ਦਾ ਚਾਰ ਮਹੀਨੇ, ਕਿਸੇ ਦਾ ਛੇ ਮਹੀਨੇ। ਸੁਨੀਤਾ ਵਿਲੀਅਮ ਦਾ ਇਹ ਸਪੇਸ ਸਟੇਸ਼ਨ ਵਿੱਚ ਤੀਜਾ ਗੇੜਾ। ਸਪੇਸ ਸਟੇਸ਼ਨ ਬੇਸਿਕਲੀ ਇੱਕ ਬਹੁਤ ਵੱਡੀ ਮਸ਼ੀਨ ਹੈ, ਪਰ ਤੁਸੀਂ ਉਹਨੂੰ ਇੱਕ ਚੱਲਦਾ ਫਿਰਦਾ ਘਰ ਵੀ ਕਹਿ ਸਕਦੇ ਹੋ। ਅੰਤਰਿਕਸ਼ ਵਿੱਚ ਉੱਡ ਰਿਹਾ ਇੱਕ ਘਰ, ਬਹੁਤ ਵੱਡੀ ਮਸ਼ੀਨ ਆ ਉਹ, ਤੇ ਉੱਥੇ ਉਹਨਾਂ ਕੋਲ ਸਾਰਾ ਕੁਝ ਹੁੰਦਾ, ਖਾਣ ਪੀਣ ਨੂੰ ਹਰ ਚੀਜ਼ ਉੱਥੇ ਮੌਜੂਦ ਹੁੰਦੀ ਆ, ਧਰਤੀ ਤੋਂ ਭੇਜੀ ਜਾਂਦੀ ਹੈ। ਈਵਨ ਕਿ ਉਹਦੇ ਵਿੱਚ ਵੀ ਛੋਟੇ ਛੋਟੇ ਪੌਦੇ ਉਹ ਉਗਾਉਂਦੇ ਆ। ਤਾਂ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ ਕਿ ਉੱਥੇ ਬੰਦਾ ਕਿਵੇਂ ਰਹਿ ਰਿਹਾ ਜਾਂ ਉਹ ਮਰ ਰਿਹਾ। ਜਿਵੇਂ ਆਪ ਤੁਸੀਂ ਰਿਪੋਰਟਾਂ ਹੁਣ ਦੇਖ ਰਹੇ ਹੋਵੋਗੇ ਕਿ ਤੁਹਾਨੂੰ ਲੱਗ ਰਿਹਾ ਕਿ ਪਤਾ ਨਹੀਂ ਉਹ ਕਿਹੜੀ ਹਾਲਤ ਵਿੱਚ ਹੋਣੀ ਆ, ਸ਼ਾਇਦ ਉਹਦੀ ਹਾਲਤ ਖਰਾਬ ਹੋਣੀ, ਐਦਾਂ ਨਹੀਂ ਆ, ਉਹ ਉੱਥੇ ਵਧੀਆ ਰਹਿ ਰਹੀ ਆ। ਪ੍ਰੋਬਲਮ ਹੋਈ ਹੈ ਸਿਰਫ ਜਾਣ ਆਉਣ ਵਾਲੇ ਜਰੀਏ ਦੇ ਵਿੱਚ। ਉਹਨਾਂ ਨੂੰ ਉੱਥੇ ਲੈ ਕੇ ਜਾਣ ਲਈ ਅਤੇ ਧਰਤੀ ਤੇ ਵਾਪਸ ਲਿਆਉਣ ਲਈ ਇੱਕ ਸਪੇਸ ਕਰਾਫਟ ਦੀ ਲੋੜ ਪੈਂਦੀ ਹੈ, ਯਾਨੀ ਇੱਕ ਅੰਤਰਿਕਸ਼ ਵਾਹਨ, ਇੱਕ ਰਾਕੇਟ ਕਹਿ ਸਕਦੇ ਆ, ਰਾਕੇਟ ਦਾ ਉੱਪਰਲੀ ਤੇ ਜਿਹਦੇ ਵਿੱਚ ਬੈਠ ਕੇ ਉਹ ਜਾਂਦੇ ਆ। ਉਹ ਦੋ ਦੇਸ਼ਾਂ ਕੋਲ ਨੇ, ਇੱਕ ਅਮਰੀਕਾ ਕੋਲ ਆ ਸਪੇਸ ਐਕਸ ਕੰਪਨੀ ਕੋਲ, ਅਤੇ ਦੂਜਾ ਹੈਗਾ ਜੀ ਰਸ਼ੀਆ ਕੋਲ, ਜਿਹਨੂੰ ਕਿ ਸੋਯੂਜ਼ ਆਖਿਆ ਜਾਂਦਾ। ਪਿਛਲੇ ਦਸ ਕੁ ਸਾਲਾਂ ਤੋਂ ਤਾਂ ਰਸ਼ੀਆ ਵਾਲੇ ਵਾਹਨ ਦਾ ਹੀ ਜ਼ਿਆਦਾ ਯੂਜ਼ ਹੋ ਰਿਹਾ। ਹਾਲਾਂਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਪੇਸ ਐਕਸ ਜਿਹੜੀ ਕੰਪਨੀ ਅਮਰੀਕਾ ਦੀ ਪ੍ਰਾਈਵੇਟ ਕੰਪਨੀ, ਉਹਨੇ ਇਹ ਜ਼ਿੰਮਾ ਉਠਾਇਆ ਹੋਇਆ ਸਪੇਸ ਵਿੱਚ ਪੁਲਾੜ ਯਾਤਰੀਆਂ ਨੂੰ ਲੈ ਕੇ ਜਾਣ ਦਾ। ਪਰ ਇਹ ਜੋ ਗਏ ਹੋਏ ਨੇ ਦੋ ਤਿੰਨ ਮਹੀਨੇ ਪਹਿਲਾਂ, ਜੋ ਸੁਨੀਤਾ ਵਿਲੀਅਮਸ ਤੇ ਉਹਦਾ ਇੱਕ ਸਾਥੀ ਸਪੇਸ ਵਿੱਚ ਗਏ ਨੇ, ਇਹ ਰਸ਼ੀਅਨ ਜਹਾਜ਼ ਤੇ ਹੀ ਗਏ ਨੇ, ਉਸੇ ਸੋਯੂਜ਼ ਸਪੇਸ ਕਰਾਫਟ ਤੇ ਹੀ ਗਏ ਨੇ, ਤੇ ਉਹ ਚੱਲਦਾ ਹੁੰਦਾ ਹੀਲੀਅਮ ਗੈਸ ਦੇ ਉੱਪਰ। ਤੇ ਉਹ ਜਦੋਂ ਉੱਥੇ ਪਹੁੰਚ ਗਏ, ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਜਹਾਜ਼ ਆ ਨਾ, ਉਹ ਨਾਲ ਹੀ ਲੱਗਿਆ ਰਹਿੰਦਾ, ਉਹਦੇ ਅਟੈਚ ਰਹਿੰਦਾ ਸਪੇਸ ਸਟੇਸ਼ਨ ਦੇ ਨਾਲ। ਬਟ ਉਹਨਾਂ ਨੂੰ ਫਿਰ ਉੱਥੇ ਪਤਾ ਲੱਗਦਾ ਹੌਲੀ ਹੌਲੀ ਕਿ ਉਹਦੇ ਵਿੱਚੋਂ ਗੈਸ ਲੀਕ ਹੋ ਰਹੀ ਆ। ਸੋ ਮੇਨ ਪ੍ਰੋਬਲਮ ਉਹਨਾਂ ਦੇ ਉੱਥੇ ਫਸੇ ਹੋਣ ਦੀ ਇਹ ਆ ਕਿ ਉਹਨਾਂ ਨੂੰ ਵਾਪਸ ਆਉਣ ਲਈ ਉਸੇ ਸਪੇਸ ਕਰਾਫਟ ਦੀ ਲੋੜ ਪੈਣੀ ਆ, ਬਟ ਉਹਦੇ ਵਿੱਚੋਂ ਗੈਸ ਲੀਕ ਹੋ ਰਹੀ ਆ। ਭਾਵੇਂ ਇੱਕ ਉੱਦਾਂ ਕਿਹਾ ਜਾਂਦਾ ਕਿ ਉਹਦੇ ਵਿੱਚ ਸੱਤ ਸੌ ਲੀਟਰ ਦੇ ਆਸ-ਪਾਸ ਗੈਸ ਹੁੰਦੀ ਆ, ਤੇ ਉਹਨਾਂ ਨੂੰ ਇੱਥੇ ਵਾਪਸ ਲਿਆਉਣ ਲਈ ਇੰਨੀ ਜ਼ਿਆਦਾ ਗੈਸ ਦੀ ਲੋੜ ਵੀ ਨਹੀਂ ਹੁੰਦੀ, ਪਰ ਫਿਰ ਵੀ ਜਿਹੜੀ ਗੈਸ ਲੀਕ ਹੋ ਰਹੀ ਹੈ ਇੱਕ ਬਹੁਤ ਵੱਡਾ ਖਤਰਾ ਹੈ, ਕਿਉਂਕਿ ਵਾਪਸ ਆਉਂਦੇ ਵੇਲੇ ਜਦੋਂ ਉਹ ਧਰਤੀ ਦੇ ਐਟਮੋਸਫੇਅਰ ਵਿੱਚ ਐਂਟਰ ਕਰਨਗੇ ਤਾਂ ਉੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਤਾਪ ਦਾ ਸਾਹਮਣਾ ਕਰਨਾ ਪੈਣਾ, ਬਹੁਤ ਜ਼ਿਆਦਾ ਗਰਮੀ, ਇੱਕ ਹਿਸਾਬ ਨਾਲ ਅੱਗ ਲੱਗ ਜਾਂਦੀ ਹੈ ਸਪੇਸ ਕਰਾਫਟ ਨੂੰ। ਤੇ ਜੇ ਉਸ ਵਕਤ ਕਿਤੇ ਮਾੜੀ ਮੋਟੀ ਵੀ ਲੀਕੇਜ ਹੁੰਦੀ ਹੋਈ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੋ ਜਾਣਾ, ਉਹ ਸਪੇਸ ਕਰਾਫਟ ਫਟ ਵੀ ਸਕਦਾ, ਜਿਵੇਂ ਕਿ ਕਲਪਨਾ ਚਾਵਲਾ ਨਾਲ ਹੋਇਆ ਸੀ। ਉਹਨਾਂ ਦਾ ਸਪੇਸ ਕਰਾਫਟ ਵੀ, ਸਪੇਸ ਸ਼ਟਲ, ਧਰਤੀ ਤੇ ਵਾਪਸ ਆਉਂਦੇ ਸਮੇਂ ਜਦੋਂ ਐਟਮੋਸਫੇਅਰ ਵਿੱਚ ਐਂਟਰ ਕਰਦਾ, ਵਾਤਾਵਰਨ ਵਿੱਚ ਐਂਟਰ ਕਰਦਾ, ਤਾਂ ਉਸ ਵਕਤ ਉਹਨੂੰ ਜਦੋਂ ਅੱਗ ਲੱਗੀ ਤਾਂ ਉੱਥੇ ਇੱਕ ਲੀਕੇਜ ਸੀ ਜਹਾਜ਼ ਦੇ ਵਿੱਚ, ਇੱਕ ਟਾਇਲ ਜੋ ਰਕਸ਼ਾ ਕਰਦੀ ਹੈ ਜਹਾਜ਼ ਦੀ, ਟਾਈਲਾਂ ਲੱਗੀਆਂ ਹੁੰਦੀਆਂ ਨੇ, ਉੱਥੋਂ ਇੱਕ ਟਾਇਲ ਟੁੱਟੀ ਹੋਈ ਸੀ। ਉਸ ਲੀਕੇਜ ਕਾਰਨ ਉਹ ਗਰਮੀ ਉਸ ਜਹਾਜ਼ ਦੇ ਅੰਦਰ ਚਲੀ ਗਈ ਅਤੇ ਜਹਾਜ਼ ਫਟ ਗਿਆ। ਸੋ ਇੱਥੇ ਵੀ ਉਹਨਾਂ ਨੂੰ ਇਹੀ ਖਤਰਾ ਕਿ ਅਗਰ ਮਾੜਾ ਮੋਟਾ ਵੀ ਲੀਕੇਜ ਕਿਤੋਂ ਹੁੰਦਾ ਹੋਇਆ ਤਾਂ ਵਾਪਸ ਆਉਣ ਸਮੇਂ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਸੋ ਮੇਨ ਪ੍ਰੋਬਲਮ ਇਹ ਆ, ਹੋਰ ਕੋਈ ਪ੍ਰੋਬਲਮ ਨਹੀਂ ਆ। ਉਹ ਉੱਥੇ ਆਰਾਮ ਨਾਲ ਰਹਿ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਨੂੰ ਵਾਪਸ ਲਿਆਉਣ ਲਈ ਕੀ ਉਸੇ ਸਪੇਸ ਕਰਾਫਟ ਨੂੰ ਠੀਕ ਕੀਤਾ ਜਾਂਦਾ, ਜਾਂ ਫਿਰ ਮੈਨੂੰ ਲੱਗਦਾ ਹੋ ਸਕਦਾ ਕਿ ਜੇ ਉਹ ਠੀਕ ਨਾ ਹੋਇਆ ਤਾਂ ਫਿਰ ਇੱਥੋਂ ਇੱਕ ਨਵਾਂ ਸਪੇਸ ਕਰਾਫਟ ਭੇਜ ਦੇਣਗੇ। ਸ਼ਾਇਦ ਸਪੇਸ ਐਕਸ ਕੰਪਨੀ ਆਪਦਾ ਸਪੇਸ ਕਰਾਫਟ ਉੱਥੇ ਭੇਜ ਦੇਵੇਗੀ ਤੇ ਉਹ ਉਹਦੇ ਵਿੱਚ ਬੈਠ ਕੇ ਆ ਜਾਣਗੇ। ਸੋ ਕੋਈ ਐਡੀ ਵੱਡੀ ਗੱਲ ਹੈ ਨਹੀਂ ਆ। ਇਹ ਇੱਕ ਹਊਆ ਜਿਸ ਤਰੀਕੇ ਨਾਲ ਕ੍ਰੀਏਟ ਕੀਤਾ ਜਾ ਰਿਹਾ ਕਿ ਉਹ ਉੱਥੇ ਫਸੀ ਹੋਈ ਹੈ, ਜਿਸ ਤਰੀਕੇ ਦੀਆਂ ਏ ਆਈ ਫੋਟੋਆਂ ਪ੍ਰੈਜ਼ੈਂਟ ਕੀਤਾ ਜਾ ਰਿਹਾ ਨੇ ਕਿ ਪਤਾ ਨਹੀਂ ਉਹਦੀ ਕੀ ਹਾਲਤ ਆ। ਇਹ ਸਭ ਚੀਜ਼ਾਂ ਇਸ ਲਈ ਕੀਤੀਆਂ ਜਾਂਦੀਆਂ ਨੇ ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੈ ਕਿ ਉਹ ਉੱਥੇ ਹੈ ਕਿੱਥੇ, ਅਸਲ ਮਾਜਰਾ ਕੀ ਆ, ਉਹ ਰਹਿੰਦੇ ਕਿਵੇਂ ਆ ਤੇ ਇਹ ਸਪੇਸ ਸਟੇਸ਼ਨ ਵਗੈਰਾ, ਸਪੇਸ ਕਰਾਫਟ, ਇਹ ਚੀਜ਼ਾਂ ਹੁੰਦੀਆਂ ਕੀ ਨੇ। ਇਸੇ ਲਈ ਲੋਕਾਂ ਨੂੰ ਇਹ ਚੀਜ਼ਾਂ ਵਿੱਚ ਉਲਝਾ ਦਿੱਤਾ ਜਾਂਦਾ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਸਪੇਸ ਸਟੇਸ਼ਨ ਵਿੱਚ ਰਹਿ ਰਹੀ ਆ, ਪਹਿਲਾਂ ਵੀ ਉੱਥੇ ਲੋਕ ਰਹਿੰਦੇ ਆ, ਉੱਥੇ ਤਕਰੀਬਨ ਚਾਰ ਪੰਜ ਲੋਕ ਤਾਂ ਰਹਿੰਦੇ ਹੀ ਆ ਉਸ ਦੇ ਵਿੱਚ ਹਰ ਵਕਤ। ਸੋ ਉਹਨਾਂ ਨੇ ਵਾਪਸ ਆਉਣਾ ਸੀਗਾ ਜੂਨ ਮਹੀਨੇ ਵਿੱਚ, ਪਰ ਮੈਂ ਤੁਹਾਨੂੰ ਦੱਸਿਆ ਕਿ ਇਹ ਸਪੇਸ ਕਰਾਫਟ ਵਿੱਚ ਲੀਕੇਜ ਆ, ਜਿਸ ਕਰਕੇ ਉਹ ਵਾਪਸ ਨਹੀਂ ਆ ਸਕਦੇ। ਬਟ ਉਹ ਨਾਸਾ, ਉਹ ਕੋਈ ਨਾ ਕੋਈ ਹੱਲ ਲੱਭ ਹੀ ਲੈਣਗੇ ਤੇ ਹੋ ਸਕਦਾ ਕਿ ਉਹ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਵਿੱਚ ਵਾਪਸ ਧਰਤੀ ਤੇ ਆ ਜਾਣ। ਮੇਰੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਹੁਣੇ ਹੀ ਦਬਾ ਦਿਓ।